ਲਓ ਜੀ, ਬਾਈ ਕਹਿੰਦਾ ਗਾਣਾ ਵੀ ਸੁਣਾਉਣਾ ਆਪਦੇ ਬਰਥਡੇ ਦੇ ਸਪੈਸ਼ਲ।
ਗਾਣਾ ਬਈ ਆਪਾਂ ਨੂੰ ਸਭ ਤੋਂ ਵਧੀਆ ਗਾਣਾ ਇਹੀ ਲੱਗਦਾ।
ਜ਼ੂਮ ਕਰਦੇ।
ਫੇਵਰੇਟ ਗਾਣਾ।
ਨਾ ਨਾ ਪਹੁੰਚਦਾ ਮੈਂ ਤੇ। ਲੈ ਭਾਈ ਸਨੈਪ ਦੇਖੋ, ਮੇਰੇ ਵਾਲੇ ਤਾਂ ਦਿਖਾ ਕਿੱਥੇ ਆ,
ਆਹ ਸ਼ੁਰੂ ਤੋਂ ਹੀ ਚੱਲ ਪੈਣੀ ਹੈ।
ਬਸ ਤੇ ਆ ਗਈ।
ਸਾਡੇ ਦੁਬਾਰੇ ਆਊਗੀ। ਤੇ ਇੱਧਰ ਆਪਣਾ ਆ ਗਿਆ ਭਾਈ ਆਰਡਰ।
ਸਾਈਡ ਤੇ ਰੱਖ ਲੈਂਦੇ।
ਲਓ ਜੀ, ਮੁਬਾਰਕਾਂ ਵੀ ਮਿੱਤਰਾ ਤੈਨੂੰ,
Amrit Gill vlog ਹੀ ਲਿਖਾਇਆ ਆਪਾਂ ਨੇ।
Very good.
Very good,
ਮੁਬਾਰਕਾਂ ਭਾਈ ਮਿੱਤਰਾ ਤੈਨੂੰ ਜਨਮ ਦਿਨ ਦੀਆਂ।
ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਹੈਗਾ ਬਰਥਡੇ ਤੇ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਬਹੁਤ ਇੰਸਟਾਗ੍ਰਾਮ ਦੇ ਉੱਤੇ ਵਿਸ਼ੇਸ ਭੇਜੀਆਂ ਨੇ ਤੇ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ ਦਿਲੋਂ। ਤੇ ਮੈਂ ਹੌਲੀ ਹੌਲੀ ਸਾਰਾ ਰਿਪਲਾਈ ਕਰ ਰਿਹਾ, ਬਾਕੀ ਜੇ ਕਿਸੇ ਦਾ ਰਿਪਲਾਈ ਨਹੀਂ ਹੋਇਆ ਤਾਂ ਓਨਲੀ ਸੌਰੀ ਆ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਕੱਲ੍ਹ ਤੱਕ ਜਾਂ ਪਰਸੋਂ ਤੱਕ ਸਾਰਿਆਂ ਦੇ ਰਿਪਲਾਈ ਕਰੂੰਗਾ। ਤੇ ਮੈਂ ਜਿੱਦਾਂ ਜਦੋਂ ਮੈਨੂੰ ਟਾਈਮ ਮਿਲਦਾ ਮੈਂ ਸਾਰਿਆਂ ਦੇ ਰਿਪਲਾਈ ਕਰ ਰਿਹਾ, ਜਿੰਨੇ ਵੀ ਤੁਸੀਂ ਮੈਸੇਜ ਕਰ ਰਹੇ ਹੋ। ਤੇ ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਅੱਜ ਆਪਾਂ ਆਪਣਾ ਬਰਥਡੇ ਥੋੜ੍ਹਾ ਸੈਲੀਬ੍ਰੇਟ ਕਰਾਂਗੇ ਤੇ ਤੁਹਾਡੇ ਨਾਲ ਸਾਰਾ ਆਪਾਂ ਸਾਂਝਾ ਕਰਾਂਗੇ ਕਿ ਤੁਸੀਂ ਹੁਣ ਆਪਣਾ ਇੱਕ ਪਰਿਵਾਰ ਹੋ, ਇੱਕ ਫੈਮਿਲੀ ਹੋ, ਤਾਂ ਤੁਹਾਡੇ ਨਾਲ ਸਾਂਝਾ ਹੁਣ ਕਰਨਾ ਬਣਦਾ ਵੀ ਆ। ਤਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਅੱਜ ਆਪਾਂ ਆਪਣਾ ਬਰਥਡੇ ਕਿਵੇਂ ਮਨਾਉਂਦੇ ਆ। ਤੇ ਚੱਲਦੇ ਆ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਸਾਰਾ ਆਪਣਾ ਬਰਥਡੇ ਜਿਹੜਾ ਉਹ ਦਿਖਾਵਾਂਗੇ। ਤੇ ਇਸ ਟਾਈਮ ਆਪਣੀ ਜਿਹੜੀ ਟੀ-ਸ਼ਰਟ ਆਪਾਂ ਪਾਈ ਆ ਤੇ ਇਹ ਟੀ-ਸ਼ਰਟ ਆਪਾਂ ਨੂੰ ਗਿਫਟ ਆਈ ਅੱਜ, ਤੇ ਧੰਨਵਾਦ ਜੀ ਜਿਹਨੇ ਵੀ ਆਪਾਂ ਨੂੰ ਗਿਫਟ ਕਰੀ ਆ ਤੇ ਬਹੁਤ ਬਹੁਤ ਸ਼ੁਕਰੀਆ। ਤੇ ਚੱਲਦੇ ਹਾਂ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਪਾਰਟੀ ਆਪਾਂ ਕਰਨੀ ਆ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਦੇ ਵਲੌਗ ਨਾਲ ਐਂਡ ਤੱਕ ਬਣੇ ਰਹੋ। ਤੇ ਜਿਹਨੇ ਹਜੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਉਹ ਜ਼ਰੂਰ ਕਰ ਲਿਓ ਜੀ, ਆਪਾਂ ਬਹੁਤ ਘੈਂਟ ਘੈਂਟ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਣੀਆਂ ਨੇ। ਤੇ ਚੱਲਦੇ ਹਾਂ ਅੱਜ ਦੇ।
ਆਉਂਦੀ ਆ
ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਸੈਲੀਬ੍ਰੇਟ, ਸੈਲੀਬ੍ਰਿਟੀ ਆ, ਸੈਲੀਬ੍ਰਿਟੀ ਪਹੁੰਚ ਚੁੱਕੇ ਹਾਂ।
ਸੈਲੀਬ੍ਰਿਟੀ।
ਇੱਕ ਜੱਸੜ ਦਾ ਗਾਣਾ ਆ ਜਾਏਗਾ ਨਾ, ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ ਹੈ, ਉਹੀ ਅੜੀਆ ਤੇ ਉਹੀ ਕੁੰਡੀ ਮੋਚਾ ਤੇ ਉਹੀ ਮਿੱਤਰ ਪਿਆਰਿਆਂ ਨਾਲ ਆਪਾਂ ਪਹੁੰਚ ਚੁੱਕੇ ਹਾਂ ਅੱਜ ਬਰਥਡੇ ਸੈਲੀਬ੍ਰੇਟ ਕਰਨ।
ਹਾਂ, ਆਹ ਓਕੇ, ਗੋਡੀ ਮੋਚਾ।
Happy birthday.
Happy birthday to you.
ਮੁਬਾਰਕਾਂ ਜਨਮ ਦਿਨ ਦੀਆਂ ਬਹੁਤ ਬਹੁਤ ਬਾਈ ਤੈਨੂੰ।
ਤੇ ਇੱਕ ਬੰਦਾ ਆ ਰਿਹਾ ਕੇਕ ਲੈ ਕੇ। ਫੋਨ ਦੇ ਲਾ ਕਿੰਨਾ ਝੂਠ ਬੁਲਾਉਂਦਾ, ਮੈਨੂੰ ਕਹਿੰਦਾ ਮੈਂ ਖੜਾ।
ਹਾਂ, ਫੋਨ ਤਾਂ ਬਣਾਉਣਾ
ਲਓ ਵੀ ਆਪਾਂ ਪਹੁੰਚੇ ਹੋਏ ਆ ਸੈਲੀਬ੍ਰੇਟ ਤੇ ਅੱਜ ਕਰਦੇ ਹਾਂ ਆਪਾਂ ਬਰਥਡੇ ਸੈਲੀਬ੍ਰੇਟ ਤੇ ਤੁਹਾਨੂੰ ਸਾਰਾ ਅੱਜ ਦਾ ਬਲੌਗ ਆਪਾਂ ਦਿਖਾਵਾਂਗੇ। ਤੇ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਵਿਸ਼ੇਸ ਭੇਜੀਆਂ ਨੇ ਤੇ ਜਿਉਂਦੇ ਵਸਦੇ ਰਹੋ, ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ੇ।
ਸਨੈਪ ਹੋ ਰਿਹਾ ਪੰਜ
ਤੇ ਲਓ ਵੀ ਕਿਵੇਂ,
ਆਉਗੀ ਆਪਾਂ ਸਨੈਪ
ਲਓ ਵੀ ਸਨੈਪਾਂ ਪੈਣ ਲੱਗ ਗਈਆਂ ਭਾਈ ਆਉਣ ਸਾਰ। ਹਾਂ ਸੀ ਪਾਤੀ ਪਾਤੀ।
ਪਾਤੀ ਪਾਤੀ, ਹਜੇ ਬਣਾਈ ਆ, ਦੁਬਾਰੇ ਦੇਖਦਾ, ਇੱਕ ਟਰਾਈ ਹੋਰ ਲੈਂਦੇ ਆ।
ਅੱਛਾ, ਹਲਵਾਈ ਵਾਲਾ ਕੰਮ ਆ, ਦੇਖਣਾ ਪੈਣਾ ਟੈਸਟ ਕਰਕੇ ਅਜੇ ਤਾਂ।
ਥੋੜੀ ਜਿਹੀ ਮੈਨੂੰ ਲੱਗਦਾ ਵੀ
ਤੇ ਆਪਾਂ ਬੈਠੇ ਆ ਬਾਹਰ। ਹਾਂਜੀ
ਅੰਦਰ ਇਹ ਜਾਣਾ
ਠੀਕ ਆ ਜੀ, ਐਨ ਓਕੇ ਆ।
ਫੇਰ ਹਟਾ ਕੰਮ ਤੇ ਅੰਦਰ ਇਹ ਜਾਣਾ।
ਕਦੋਂ ਆਉਣਾ ਉਹ ਬੰਦਾ ਤੇਰਾ?
ਆ ਰਿਹਾ ਆ ਰਿਹਾ ਉਹ। ਤੇ ਕੇਕ ਆਪਣਾ ਹਜੇ ਆ ਰਿਹਾ ਹੈ,
ਟਾਈਮ ਬਹੁਤ ਹੋ ਗਿਆ।
ਕੋਈ ਨਾ।
ਸਪੈਸ਼ਲ ਦਾ ਲੇਟ ਹੀ ਆਉਂਦੇ ਨੇ ਬੰਦੇ।
ਲਓ ਜੀ ਬੰਦਾ ਆਪਣਾ ਪਹੁੰਚ ਚੁੱਕਿਆ ਕੇਕ ਲੈ ਕੇ। ਆ ਜਾਓ ਵੀ, ਆ ਜਾਓ ਮੁੰਡੇ, ਆ ਜਾਓ ਕਰਾਂ
ਮੈਂ ਕਿਹਾ ਕਹਿੰਦੇ ਉਰੇ ਖੁੱਲੇ ਕੇ ਸੈਲੀਬ੍ਰੇਟ ਹੋ ਜਾਣਾ ਸੀ, ਉਰੇ ਖੁੱਲੇ ਕੇ ਫਲੈਸ਼ਾਂ ਲਾ ਦਿੰਦੇ ਆ ਫੋਨ ਦੀਆਂ।
ਹੈ। ਉਰੇ ਯਾਰ ਹਨੇਰੇ 'ਚ ਉਰੇ ਮੱਛਰ ਦਾ ਗਿਰੀ ਜਾਣਾ ਵਿੱਚ, ਤਾਂ ਕਹਿਣਾ ਮੈਂ ਤੈਨੂੰ।
ਨਹੀਂ, ਆ ਜਾ ਤੂੰ, ਫਲੈਸ਼ਾਂ ਲਾ ਲੈਂਦੇ ਆ।
ਲਓ ਭਾਈ ਪਲਾਨ ਚੇਂਜ ਹੋ ਗਿਆ, ਕਹਿੰਦੇ ਬਾਹਰ ਹੀ ਸੈਲੀਬ੍ਰੇਟ ਕਰਨਾ। ਮੈਂ ਕਿਹਾ ਜੀ ਅੰਦਰ ਕਰ ਲੈਂਦੇ ਆ ਵੀ ਉਰੇ ਮੱਛਰ ਨਾ ਗਿਰੀ ਜਾਵੇ।
ਹਾਂ, ਕਰਨਾ, ਰੁੱਕ ਕੇ ਖੜ ਜਾ ਹੁਣ।
ਤੇ ਕੇਕ ਸਪਾਂਸਰ ਆਪਾਂ ਬੰਜਰਗ ਵੱਲੋਂ।
ਲਾ ਫਲੈਸ਼ ਫਿਰ, ਲਾ ਲਾ ਤਾਂ ਸੀ, ਦੇਖ ਤਾਂ ਕਿਵੇਂ ਆਉਂਦੀ ਆ।
ਲੈ ਲੈ ਲੈ, ਦੇਖ ਲਈ ਵੀਡੀਓ ਲਾਈ ਫਲੈਸ਼।
ਫਲੈਸ਼ ਲਾਈ ਬੰਦੇ, ਫਲੈਸ਼ ਹੋਊਗੀ।
ਫਲੈਸ਼ਾਂ ਔਨ ਕਰ ਦੋ ਜੀ।
ਲਾਈਟਾਂ ਔਨ ਕਰ ਦੋ ਜੀ।
ਮੈਨੂੰ ਪੈਣੀ ਆ ਸਾਡੇ।
ਸਾਈਡ ਤੇ ਰੱਖ ਲੈਂਦੇ।
ਲਓ ਜੀ, ਮੁਬਾਰਕਾਂ ਵੀ ਮਿੱਤਰਾ ਤੈਨੂੰ।
Amrit Gill vlog ਹੀ ਲਿਖਾਇਆ ਆਪਾਂ ਨੇ।
Very good.
Very good.
ਮੁਬਾਰਕਾਂ ਭਾਈ ਮਿੱਤਰਾ ਤੈਨੂੰ ਜਨਮ ਦਿਨ ਦੀਆਂ।
ਧੰਨਵਾਦ ਜੀ ਸਾਰਿਆਂ ਦਾ। ਲਓ ਵੀ ਕੇਕ ਆਪਣਾ ਪਹੁੰਚ ਚੁੱਕਿਆ। ਕਹਿੰਦੇ ਸਿੱਧੀ ਬਣਾ, ਸਿੱਧੀ। ਹਾਂ, 4K ਚ ਬਣਾਈ।
ਆ ਦੋ ਉਹ ਹੌਲੀ ਇੱਕ ਨਾ ਦੇਖੀ ਜਾਂਦਾ।
ਮੈਂ ਦੇ ਦੇ, ਕੱਟੋ ਫਟਾਫਟ।
ਹਾਂ,
ਉਹ ਨਹੀਂ, ਇਹ ਨਾ ਗਾਲੀ।
ਲਾਈ ਬਾਲੀ।
ਕੱਟ ਦਈਏ,
ਕੱਟ ਦੋ ਬਾਈ, ਕੱਟ ਦੋ,
ਤੇਰੀ ਹਿੰਮਤ ਆ ਵੱਢ ਲਵੇਂ।
ਕੱਟ ਦਈਏ।
ਕੱਟ ਦੇ।
ਆ ਦਿਖਾ ਦੇ Amrit Gill vlog, ਦਿਖਾ ਦੇ ਪਹਿਲਾਂ ਮਾੜਾ ਜਿਹਾ ਉਰੇ। Amrit Gill vlog ਤੇ ਸਾਰਿਆਂ ਦਾ ਭਾਈ ਇਹ ਕੇਕ, ਠੀਕ ਆ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਨੇ, ਫਾਲੋਅਰ ਨੇ, ਸਾਰਿਆਂ ਦਾ।
ਤਾੜੀ ਮਾਰ ਵੀ, ਤਾੜੀ ਮਾਰ।
ਕਰ ਦੇ।
ਮੁੱਛਾਂ ਨੂੰ ਵੱਢ ਦੇ ਤਾੜੀ ਮਾਰਨ ਵਾਲੇ।
ਚੱਲ ਭਾਈ, ਓਏ ਯਾ।
Happy birthday.
happy Birthday. ਪਹਿਲਾਂ ਤੈਨੂੰ ਖਵਾਵਾਂ।
ਨਾ ਭਾਈ, ਅਸੀਂ ਤੈਨੂੰ ਖਵਾਉਨੇ ਆ, ਤੂੰ ਇੱਥੇ ਰੱਖ ਉਸਤਾਦ।
ਅੱਛਾ ਅੱਛਾ, ਕੱਟ ਲਿਆ।
ਮੈਂ ਅੱਗੇ ਕੱਟ ਲੈ, ਬਸ ਠੀਕ ਆ, ਤੇਰਾ ਮੂੰਹ ਮਿੱਠਾ।
ਹਾਂ, ਕਰ ਲਾ ਭਰਾ।
ਮੂੰਹ ਮਿੱਠਾ ਜੀ ਕਰਾਉਂਦੇ ਆ।
ਹੈ।
ਪਹਿਲਾਂ ਉਹਨੇ ਆਪੇ ਕਰ ਲਿਆ।
ਲਓ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਅਮਰਤ ਗਿੱਲ
ਵਧਾਈਆਂ, ਮੁਬਾਰਕਾਂ।
ਧੰਨਵਾਦ ਜੀ,
ਸਾਹਿਬ।
ਤੂੰ ਵੀ ਦੇ ਦੇ।
ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ।
ਮੈਂ ਵੀ ਦੇ ਦੇਣਾ ਜੀ, ਇੱਧਰ ਹੀ ਦੇ ਦੇਣਾ ਪਹਿਲਾਂ ਕਾਹਨੂੰ ਖਿਲਾਉਣਾ।
ਵੱਧ ਨਾ ਦੇ ਦੀ, ਵੱਧ ਨਾ ਦੇ ਦੀ।
ਲੈ ਵੀ ਮਿੱਤਰਾ।
ਤਾੜੀਆਂ ਲਾ ਦਿਓ, ਤਾੜੀਆਂ ਬਈ, ਤਾੜੀਆਂ।
ਓ ਵੈਰੀ ਨਾਈਸ।
ਹਾਂ ਵੀ, ਹੋਰ ਅਗਲਾ ਕਿਹੜਾ ਬੰਦਾ?
ਜੱਸ, ਤੂੰ ਖਿਲਾ ਯਾਰ, ਵੀਰੇ ਨੂੰ ਖਿਲਾਉਂਦਾ ਨਹੀਂ ਤੂੰ।
ਚੱਲ ਜੱਸੇ।
ਮੈਂ ਇੱਕ ਹੱਥ ਨਹੀਂ ਖਵਾ।
ਲੈ ਬਾਈ,
ਯਾਰ
ਤਾੜੀਆਂ, ਤਾੜੀਆਂ। ਬੰਦੇ ਆ ਜਾ ਬਈ,
ਜਾ ਬਈ ਪਿੰਦੇ,
ਜੱਸ, ਫੜ ਲਾ ਫੋਨ।
ਫੋਨ ਫੜ ਲੈ ਮਾੜਾ ਜਿਹਾ ਉਹਦਾ।
ਉਹ ਜਾ।
ਬਣਾਉਣੀ ਆ।
ਹੋਰ
ਲੈ, ਬਿਸਣਾ ਥੋੜੀ ਆ।
ਆਊਗਾ, ਆਊਗਾ, ਆਊਗੀ, ਆਊਗੀ।
ਤਾੜੀਆਂ।
ਤਾੜੀਆਂ। ਲਓ ਵੀ ਭੰਗੜੇ ਦੇ ਉਸਤਾਦ।
ਇਹ 'ਚ ਵੀ ਬਣਾਉਣੀ ਆ।
ਲਾਈ ਪਾਲੀ, ਮੁਬਾਰਕਾਂ ਜਾਂਦੇ ਨੇ ਬਾਈ ਬਹੁਤ ਬਹੁਤ ਤੈਨੂੰ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਸਾਡਾ ਅਮਰੀਕਾ ਵਾਲਾ ਵੀਰ ਪਹੁੰਚ ਚੁੱਕਿਆ।
ਇਹ 'ਚ ਬਣਾਉਣੀ
ਪੂਰਾ ਅਮਰੀਕਾ ਦੇ, ਅੱਧਾ ਅਮਰੀਕਾ ਆ ਗਿਆ।
समझ रहे हो? समझ रहे हो आप?
ਅਮਰੀਕਾ ਵਾਲੇ।
ਹੁਣ ਇਹ ਕਿਵੇਂ ਖਾਓਗੇ? ਇਹ ਮੰਗਾ ਲਓ ਕੁਛ ਨਾ ਖਾਣ ਨੂੰ ਬਾਈ ਤੋਂ।
ਇਹਨੂੰ ਕੱਟਣਾ, ਇਹਨੂੰ ਵੱਢ ਲਾ ਬਸ। ਆਪਾਂ ਅੰਦਰ ਲੈ ਚੱਲਦੇ ਹਾਂ, ਗੱਲ ਖਤਮ।
ਅੰਦਰ ਵੱਢ ਗਏ।
ਆ ਗਿਆ ਵਿੱਚ ਤੂੰ।
ਆਈ ਚੱਕ ਲੋ, ਉੱਥੇ ਕੌਲੇ ਚ ਪਾ ਲਾਂਗੇ।
ਆਹੋ,
ਉਹ ਤੇ ਮੰਗਾ ਲਓ ਉਰੇ। ਉਰੇ ਨਹੀਂ ਖਾ ਕੇ ਚੱਲਦੇ ਆ। ਹਾਂ ਹਾਂ, ਮੈਂ ਤਾਂ ਆਪ ਕਹਿੰਦਾ ਬਾਈ ਨੂੰ ਖਾ।
ਇਸੇ 5 ਨੂੰ ਵੀ ਨਹੀਂ ਪੈਂਦੀਆਂ, 5 ਨੂੰ
ਲਓ ਬਈ,
ਨਹੀਂ,
ਵੀ ਸੀਜ਼ਨ ਆ।
ਹਾਂ ਜੀ, ਭੋਲਾ ਕਰ ਰਿਹਾ ਭਾਈ। ਭੋਲੇ, ਤੈਨੂੰ ਪਾਉਣਾ ਆਉਂਦਾ?
ਉਹ ਤਾਂ ਵੋਟਾਂ ਬਣਾਉਣ ਵਾਲੇ ਫਿਰਦਾ ਜਿਹੜਾ ਆਪਣੇ ਪਿੰਡ
ਤੈਨੂੰ
ਕੋਈ ਨਾ, ਨਹੀਂ ਪਾਉਣਾ ਉਹਦਾ ਦੇਖ।
ਜੱਟ ਜਿਹੜਾ ਸਾਨੂੰ ਕਿੱਥੋਂ ਦਾ, ਉਹ ਐਂ ਕਹਿੰਦਾ ਵੀ ਆ ਟਾਈਮ ਨਾਲ ਦੇ ਦੀ, ਵੀ 6 ਤੋਂ ਬਾਅਦ ਨਹੀਂ ਪੈਣੀ, ਪਹਿਲਾਂ ਪਹਿਲਾਂ ਪੈਣੀ ਆ।
ਪਾਉਣਾ ਆਉਂਦਾ ਨਹੀਂ ਤੈਨੂੰ ਮੈਨੂੰ ਲੱਗਦਾ। ਕੇਕ ਦਾ ਕੀ ਹਾਲ ਕਰਤਾ? ਹਾਲ ਤਾਂ ਦੇ, ਕੇਕ ਦਾ ਕੀ ਕਰਤਾ ਤੈਂ?
ਚੱਲ ਚੱਲ ਲਾ ਨਾਲ। ਕਮੇਟੀ ਦੀਆਂ ਦੂਜੀਆਂ ਨਾ ਦੂਈਆਂ ਵੀ ਪਾਉਣੀਆਂ ਨੇ, ਕਹਿੰਦਾ 6 ਤੋਂ ਪਹਿਲਾਂ ਪਹਿਲਾਂ ਪਾਉਣੀਆਂ ਨੇ।
ਸਾਰਿਆਂ ਨੂੰ ਦੇ ਦੇ ਉਧਰ, ਸਾਰਿਆਂ ਨੂੰ ਵੰਡ ਦੇ।
ਉਸ ਤੋਂ ਬਾਅਦ ਚ 5 ਤਰੀਕ ਰੱਖ ਦੀ ਉਹਨਾਂ ਨੇ। ਦੱਸਿਆ ਨਹੀਂ ਮੈਨੂੰ ਤਾਂ ਉਹਨੇ ਉਦੋਂ।
ਪਾ ਦੇ ਪਾ ਦੇ।
ਫਸਲ ਦਾ ਚੱਕਰ ਪੈ ਜਾਣਾ ਵਿੱਚ।
ਫਸਲ ਦਾ ਚੱਕਰ ਪੈਣਾ, ਸੀਜ਼ਨ ਦਾ ਟਾਈਮ ਆ ਯਾਰ।
ਹਾਂ, ਕਿੰਨਾ ਵਧੀਆ ਨਿਕਲਣਾ
ਜੱਸੂ ਕੋਲ ਤਾਂ ਆਉਣੀ ਟਾਈਮ ਹੈਗਾ,
ਆਪਾਂ ਤਾਂ ਪ੍ਰਚਾਰ ਨਹੀਂ ਕਰ ਸਕਣਾ, ਆਪਾਂ ਪ੍ਰਚਾਰ ਨਹੀਂ ਕਰ ਸਕਣਾ,
ਆਪਣੇ ਹੈ ਨਹੀਂ ਬੜੇ ਬੜੇ
ਉਹੀ ਤਾਂ ਗੱਲ ਆ।
ਕੰਪੇਨਿੰਗ ਕਿਵੇਂ ਕਰਾਂਗੇ?
ਛੋਟੇ ਨੇ ਇਹਨਾਂ ਦਾ ਜਾਂਦਾ ਕੋਈ ਨਹੀਂ ਹਨਾ ਜੀ।
ਲਓ ਵੀ,
ਬਸ ਉਹ ਦੇਖ ਆਹੀ
ਆ
ਲਓ ਵੀ, ਕੇਕ ਕੂਕ ਸਮਾਪਤ ਕਰਕੇ ਹੁਣ ਚੱਲੇ ਅੰਦਰ। ਹੁਣ ਚੱਲੇ ਆ, ਆਏ ਅਸੀਂ ਕੱਦੇ ਹੋਏ ਆ, ਪਰ ਅੰਦਰ ਅਸੀਂ ਹੁਣ ਜਾ ਰਹੇ ਹਾਂ। ਚਲੋ ਵੀ ਮੁੰਡੇ, ਚਲੋ ਕਰਾਂ,
ਬੰਦੇ ਫੰਕਸ਼ਨ ਅਟੈਂਡ ਦੇਖੇ ਤੇ ਪਾਸ ਜਿਹੜੇ ਉਹਨਾਂ ਤੋਂ ਕ੍ਰਿਟੀਕਲ ਲੈਵਲ ਦੇ ਨੇ, ਬੰਦਾ ਮੁੰਡਾ ਬੱਚਾ ਅਟੈਂਡ ਕਰਦਾ ਉਹ ਸਿਰਫ ਇਹੀ
ਚਲੋ ਵੀ ਚਲੋ,
ਇਹ ਕਹਾਣੀ ਮਿਲਣਾ।
ਚੱਲ ਲਾੜੀ ਚੱਲ। ਬਿਠਾ ਤੇ ਭਾਈ ਮੁੰਡੇ ਸੋਫਿਆਂ ਤੇ।
ਮੈਂ ਖਾਸਾ ਕੋਈ ਤਾਂ ਹੀ ਨਹੀਂ ਛੱਡਿਆ ਉਹਨਾਂ ਨੇ।
ਕਹਿੰਦੇ ਕਰ ਆਰਡਰ, ਕਰ ਆਰਡਰ, ਕੀ ਕਰਨਾ?
ਹੁਣ ਕੀ ਤੇ ਲਾਵਾਂ,
ਲੈ ਭਾਈ, ਉਹ ਦਿਖਾ, ਪਹਿਲੇ ਵਾਲੀ ਦਿਖਾ।
ਓਏ ਉਹ ਤਾਂ ਹੁਣ ਬਣਦੀ ਆ।
ਉਹ ਵਿੱਚ ਹੀ ਚੱਲਦੀ ਆ ਹੁਣ, ਐ ਬਣਦੀ ਬਣਦੀ ਤੇ ਆ।
ਅੱਛਾ,
ਚਿਲਡ।
ਇਹ ਪਾਲੀ ਦੇ ਵਧੀਆ ਲੱਗਦੇ ਨੇ, ਪਾਲੀ ਦੇ ਬਾਹਲੀ ਵਧੀਆ ਲੱਗਦੇ।
ਇੱਕ ਨੰਬਰ ਆ ਬਾਈ, ਇੱਕ ਨੰਬਰ।
ਲਾਈਨ ਤੇ ਤੈਨੂੰ ਲਾਈ
ਕਾਲੀ ਸੁਨੱਖਾ।
ਲੈ ਲੈ ਲੈ, ਹੈ
ਸਹੀ ਗੱਲ ਆ, ਪਾਲੀ ਦੇ ਬਾਹਲੀ ਵਧੀਆ ਲੱਗਦੇ।
ਆਉਣ ਦੇ, ਕੋਈ ਨਾ ਆਉਣ ਦੇ। ਲੈ ਭਾਈ, ਸਨੈਪ ਦੇਖੋ, ਮੇਰੇ ਵਾਲੀ ਤਾਂ ਦਿਖਾ ਕਿੱਥੇ ਆ,
ਆਹ ਸ਼ੁਰੂ ਆ ਸ਼ੁਰੂ ਤੋਂ ਚੱਲ ਪੈਣੀ ਆ।
ਅੱਜ ਤੇ ਆ ਗਈ।
ਸਾਡੇ ਦੁਬਾਰੇ ਆਊਗੀ। ਤੇ ਇੱਧਰ ਆਪਣਾ ਆ ਗਿਆ ਭਾਈ ਆਰਡਰ। ਹਾਂ ਹਾਂ, ਐ
ਰੋਟੀ
ਜੇ ਸਟ੍ਰੀਕ ਭੇਜਦਾ ਉਹਨਾਂ ਨੂੰ,
ਠੀਕ
ਤੇ ਸਟ੍ਰੀਕ ਦਾ ਕੀ ਹਿਸਾਬ ਦਾ ਹੁੰਦਾ ਹੈ?
ਠੀਕ ਤਾਂ ਕਾਹਨੂੰ ਪੈ ਜਾਂਦਾ ਚੌ ਜਿਹਾ ਹੁੰਦਾ ਵੀ ਜਿਵੇਂ ਤੇਰਾ ਜਨਮ ਦਿਨ ਅੱਜ ਗੁੰਬਾ ਜਿਹਾ ਚੌ ਜਿਹੜਾ ਵੀ ਚੱਲ ਭੇਜ ਦਿੰਦੇ ਆ।
ਅੱਛਾ, ਮੈਂ ਤਾਂ ਸਨੈਪਚੈਟ ਨਹੀਂ ਚਲਾਈ ਯਾਰ, ਸਨੈਪਚੈਟ ਤੇ ਵੀ ਆਈ ਹੈ ਆਪਾਂ ਨਾ, ਇਹ ਤਾਂ ਸੋਸ਼ਲ ਮੀਡੀਆ ਬਹੁਤ ਹੋ ਜੂ।
ਹਜੇ ਨਾ ਪਾਈ ਵੀ ਹੁਣ ਲੈ, ਹੁਣ ਮੈਂ ਸਨੈਪ ਵਧੀਆ ਪਾਉਣ ਲੱਗਾ ਭਾਈ ਤੇਰੇ ਜਨਮ ਦਿਨ ਤੇ।
ਲੈ ਬਈ ਚੱਕ, ਇਹ ਬਣ ਗਈ, ਬਣੀ ਨਹੀਂ।
ਵੈਸੇ ਮੂੰਹ ਘੁਮਾ ਇੱਧਰ ਨੂੰ
ਯੈਸ।
ਲਾਏ ਪਾਲੀ
ਲੈ ਵੀ ਇੱਧਰ ਦਿਖਾ ਦੀ ਮਾੜੀ ਮੈਨੂੰ, ਖੜ ਜਾ, ਦਿਖਾ ਦੀ ਕਿਵੇਂ ਬਣੀ ਆ।
ਉਹ ਚਲੋ
ਭੋਲਾ ਸਿੰਘ ਜੀ
ਖੜ ਜਾ, ਉਹ ਖੜ ਜਾ, ਕਰਦੇ ਆ ਇੱਕ ਮਿੰਟ, ਕੈਮਰਾ ਕਰਕੇ ਨਾ ਕਰਦਾ ਹੋਵੇ।
ਯਾ
ਦਿਖਾਈ ਤੈਨੂੰ, ਦਿਖਾਈ ਇਸੂ।
ਫੇਰ ਉਹੀ ਲਾਤੀ ਤੈਨ ਲਕਾਈਆਂ।
ਐਨਕਾਂ ਨਹੀਂ ਪਾਉਣੀਆਂ।
ਲੈ ਲੱਗ ਗਈਆਂ, ਲੱਗ ਗਈਆਂ। ਫੋਟੋ ਜੀਪਾ ਦੇਖ, ਜੀਪਾ ਦੇਖ, ਉਧਰ ਦੇਖ, ਉਸਤਾਦ ਹੋਣੀ, ਉਸਤਾਦ ਹੋਣੀ। ਲੈ ਭੋਲਾ ਦੇਖ ਲੈ, ਲੈ ਮੁੰਡੇ ਦਾ ਬਾਈ ਲੱਗ ਗਿਆ ਇੱਧਰ ਤਾਂ ਖਾਣ।
ਉਹਨੇ ਛੋਟੀਆਂ ਨਹੀਂ।
ਓਕੇ ਕੰਮ ਯਾਰ, ਫੋਨ ਬਾਹਲਾ ਚਲਾਉਂਦੇ ਨੇ ਬੰਦੇ, ਫੋਨ ਦਾ ਭਾਈ ਬਾਹਲਾ ਹੋ ਗਿਆ ਨਾ ਕੰਮ, ਫੋਨ ਦਾ ਬਾਹਲਾ ਚਲਾਉਣ ਲੱਗ ਜੇ, ਫੋਨ ਬਾਹਲਾ ਚਲਾਉਂਦੇ ਤੁਸੀਂ ਯਾਰ।
ਕੀ ਦੇਖਣ ਲੱਗਾ?
ਪੈਸੂ ਲੈ ਸੁਣਦਾ ਹੀ ਨਹੀਂ ਉਹਨੂੰ, ਦੇਖ ਲੈ, ਫੋਨ ਬਾਹਲਾ ਚਲਾਉਣਾ ਤੂੰ ਯਾਰ।
ਹਾਂ ਉਹ ਮੈਂ ਪਾਉਣ ਲੱਗਾ ਸਨੈਪਚੈਟ ਤੇ ਬਰਥਡੇ ਦੀ ਪਾਉਣਾ ਅੱਜ।
ਇਹ ਲਾ ਬੰਦਾ ਬਹਿ ਗਿਆ, ਬੈਠ ਹੋ ਕੇ ਬੰਦਾ ਬਹਿ ਗਿਆ ਹੁਣ। ਨਾ ਨਾ ਨਾ। ਤੇ ਲਓ ਭਾਈ, ਰੋਟੀ ਫਿਨਿਸ਼ ਕਰਤੀ ਜੀ। ਲਓ ਵੀ ਕੁਝ ਮੀਠਾ ਹੋ ਜਾਏ, ਤੇ ਇੱਕ ਇੱਕ ਜਾਮਣ ਆ ਗਈ ਆ ਜੀ।
ਕੋਈ ਨਹੀਂ, ਉਹ ਗੋਲ ਦਾ ਹੁਣ ਜ਼ਮਾਨਾ ਚੱਲਿਆ।
ਗੋਲ ਪਾਲੀ ਦੇ ਵਿਆਹ ਨੂੰ ਖਾ ਲਾਂਗੇ।
ਆਹੋ ਚੱਲ।
ਹੁਣ ਤੂੰ ਫਿਰ ਇਹਦੀ ਫੀਲਿੰਗਾਂ ਹੋਰ ਲਈ ਜਾਣੀਆਂ ਵੀ ਗੋਲ ਸ਼ੇਪ ਲੱਗ ਗਿਆ।
ਜਸੂ ਉਹ ਰਾਣੀ ਦਾ ਪੱਕਾ ਲਵਾਉਣਾ ਉਹ ਵੀ ਮੈਂ ਅੱਡੇ ਤੇ।
ਉਹ ਤਾਂ ਪੱਕਾ
ਸਟਾਰਟ ਹੀ ਉਦੋਂ ਕਰਨਾ ਪਹਿਲੇ।
ਹਾਂ, ਸਟਾਰਟ ਹੀ ਉਹਦਾ ਕਰਨਾ, ਉਹ ਗਾਣਾ ਭੁੱਲ ਨਾ ਜਾਏ, ਉਹ ਗਾਣਾ ਫੇਵਰਟ ਆ ਉਹ।
ਕਿਵੇਂ ਆ, ਸੈੱਟ ਆ?
ਭੈਣ 2 ਘੰਟੇ ਹੋ ਗਏ ਵੇਟ ਕਰਦੇ, ਹੋਈਆਂ ਠੰਡੀਆਂ ਨੇ।
ਲੈ।
ਮਿੱਠੀਆਂ ਬਹੁਤ ਨੇ ਪਰ।
ਠੰਡੀਆਂ ਦੀ ਸੁੱਕ ਮੇਰੇ ਲਈ ਠੰਡੀ ਆ।
ਨਹੀਂ, ਮੇਰੇ ਤਾਂ ਵਧੀਆ ਪਰ। ਲਓ ਜੀ, ਬਾਈ ਕਹਿੰਦਾ ਗਾਣਾ ਵੀ ਸੁਣਾਉਣਾ ਆਪਦੇ ਬਰਥਡੇ ਤੇ ਸਪੈਸ਼ਲ।
ਗਾਣਾ ਬਈ ਆਪਾਂ ਨੂੰ ਸਭ ਤੋਂ ਵਧੀਆ ਗਾਣਾ ਇਹੀ ਲੱਗਦਾ ਬੇ।
ਜੂਮ ਕਰਦੇ।
ਹਾਂ, ਨਾ ਨਾ, ਪਹੁੰਚਦਾ ਮੈਂ ਤੇਰੇ ਕੋਲੇ ਥੋੜੀ ਦੇਰ ਤੱਕ ਨੀ, ਬੁਲਟ ਦੀ ਰੇਸ ਵਾਲਾ ਹੋਰ ਦਿੱਤੀ ਚੱਕ ਨੀ, ਇੱਕ ਦੂਜੇ ਨੂੰ ਦਿਲਾਂ ਦੀ ਗੱਲ ਕਹਿ ਲਈਏ ਨੀ, ਬੁਲਟ ਤੇ ਆਉਣਾ ਸੋਹਣੀਏ ਮੀਂਹ ਆਏ ਦਾ, ਮੀਂਹ ਆਏ ਦਾ,
ਫੇਵਰੇਟ ਗਾਣਾ। ਦਰਸ਼ਕ ਵੀ ਹੋ ਜਾਈਏ।
ਮੀਂਹ। ਤੂੰ ਹੇਕ ਦੇਖ, ਹੇਕ ਦੇਖ, ਮੀਂਹ ਆਏ ਦਾ ਨਜ਼ਾਰਾ। ਨਹੀਂ, ਇਹ ਗਾਣਾ ਵੀ ਮੈਨੂੰ ਬਾਹਲਾ ਸੋਹਣਾ ਲੱਗਦਾ।
ਫੁੱਲ ਫੈਨ ਆਪਾਂ ਬੰਦੇ ਦੇ ਯਾਰ ਬਹੁਤ।
ਉਹ ਹੈ ਬਾਈ ਕਹਿੰਦਾ ਬੋਤਲ ਬੋਤਲ ਲਿਆਉਂਦਾ, ਦੇਖੇ ਤਾਂ ਹੈ ਨਹੀਂ ਮੈਂ।
ਗਾਣਾ ਲਵਾਉਣਾ ਪੱਕਾ ਇਹ। ਲਓ ਭਾਈ, ਹਾਂ ਭਾਈ, ਹੋ ਗਿਆ ਪੁੱਛਾ ਥੱਲੇ ਨੂੰ।
ਹੋ ਗਿਆ ਜੀ, ਹੋ ਗਿਆ।
ਚੱਲ
ਪਿੱਛੋਂ ਤੁਰੇ ਜਾਂਦੇ ਦੀ ਬਣਾ ਲਈ, ਤੂੰ ਹੀ ਸਾਡੀ ਚੌੜੀ ਨਹੀਂ ਹੋਣੀ ਚਾਹੀਦੀ।
ਬਾ ਠੀਕ ਆ, ਪਤਾ ਲੱਗਿਆ ਵੀ ਤੂੰ ਜਿੰਮ ਜਾਨਾ। ਬਾ ਠੀਕ ਆ।
ਬੜਾ ਊਂ ਤੂੰ ਥੋੜਾ ਆਏ ਹੋ ਜਾ।
ਲਓ ਵੀ, ਹਾਂ ਲਓ ਵੀ, ਇੰਨਾ ਕੁ ਆਪਣਾ ਅੱਜ ਦਾ ਬਲੌਗ ਸੀ ਤੇ ਆਪਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਤੇ ਠੀਕ ਆ ਜੀ, ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ। ਤੇ ਮੈਂ ਥੋੜ੍ਹਾ ਜਿਹਾ ਹਨੇਰਾ ਆਉਂਦਾ ਹੋਊਗਾ, ਉਹ ਐਡਜਸਟਮੈਂਟ ਕਰ ਲਿਓ। ਤੇ ਬਾਕੀ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਵੀ ਆਪਾਂ ਨੂੰ ਬਰਥਡੇ ਵਿਸ਼ ਕੀਤਾ, ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਨਵੇਂ ਬਲੌਗ 'ਚ, ਨਵੀਂ ਵੀਡੀਓ 'ਚ, ਤੇ ਅੱਜ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ।